ਜੀ ਪੰਜਾਬ ਨੇ ਅੱਜ ਤੱਕ ਕੋਈ ਐਕਸ਼ਨ ਲਿਆ? ਜਿਹੜੇ ਬੰਦੇ ਸਿੱਖਾਂ ਨੂੰ ਮਾੜਾ ਸੋਚਦੇ, ਜਿਵੇਂ ਲੰਗਾ ਜਾਂ ਬੂਟਾ, ਚੱਲ ਰੂਮੀ ਆ, ਉਹਦਾ ਪੰਪ ਦੇ ਜਾਂਦਾ ਪੰਪ ਜਾ ਕੇ, ਜਿਵੇਂ ਦੋਰਾਹੇ ਨੇ ਅੰਮ੍ਰਿਤਪਾਲ ਦੇ ਉਲਟ ਵੀਡੀਓ ਪਾਲ ਗਏ ਸੀ, ਉਹਨੇ ਮਾਫੀ ਮੰਗ ਲਈ। ਉਹਨੇ ਕਿਹਾ ਮੈਂ ਭਾਨੇ ਦੇ ਦੇ ਲੱਖੇ ਦੇ ਵੀਡੀਓ ਪਾਈਆਂ, ਮੇਰਾ ਅੰਮ੍ਰਿਤਪਾਲ ਨਾਲ ਕੋਈ ਲੈਣਾ ਦੇਣਾ ਨਹੀਂ। ਯਾਰ ਪਹਿਲਾਂ ਹੀ ਤੁਸੀਂ ਦੇਖ ਲਿਆ ਕਰੋ, ਤੁਹਾਨੂੰ ਕੋਈ ਕੱਲ੍ਹ ਨੂੰ ਨੇਕੀ ਹੋ ਜੇ, ਤੁਹਾਡਾ ਆਂਢ ਗੁਆਂਢ ਜਿਹਦੇ ਨਾਲ ਕੋਈ ਪੁਰਾਣੇ ਮਤਭੇਦ ਹੁੰਦੇ ਆ, ਤੁਹਾਡਾ ਟਾਈਮ ਚੱਕ ਜੇ, ਫਿਰ ਤੁਸੀਂ ਕੱਲ੍ਹ ਨੂੰ ਕਹੋਗੇ ਸਾਡਾ ਸਿੱਖਾਂ ਨੇ ਐਂ ਕਰਤਾ। ਯਾਰ ਮੈਂ ਕਹਿੰਦਾ ਸਰਕਾਰ ਨੂੰ ਚਾਹੀਦਾ ਜਿਹੜੇ ਇਹੋ ਜਿਹੇ ਬਿਆਨ ਦਿੰਦੇ ਆ, ਇਹਨਾਂ ਦੇ ਨੱਥ ਪਾਈ ਜਾਵੇ, ਵੀ ਪਹਿਲਾਂ ਹੀ ਮੌਕੇ 'ਤੇ ਇਹ ਬੰਦਿਆਂ ਨੂੰ ਅੰਦਰ ਕਰਿਆ ਜਾਵੇ, ਇਹਨਾਂ 'ਤੇ ਕੋਈ ਧਾਰਾ ਇਹੋ ਜਿਹੀ ਲਾਈ ਜਾਵੇ ਜਿਹੜੇ ਇਹ ਉਲਟ ਬਿਆਨ ਦੇਣ ਹੀ ਨਾ। ਮੁੜ ਕੇ ਤੁਸੀਂ ਕਹਿੰਦੇ ਕਹਿ ਦਿੰਦੇ ਆ ਸਿੱਖ ਅੱਤਵਾਦੀ ਆ, ਉਹ ਆਏ ਆ ਜਾਓ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਪਹਿਲਾਂ ਬੋਲਣ ਲੱਗੇ ਸ਼ਰਮ ਖਾ ਲਿਆ ਕਰੋ। ਉਹੋ ਜਿਹੇ ਬੰਦੇ 'ਤੇ ਤਾਂ ਬੋਲਿਆ ਕਰੋ ਜਿਹਨੇ ਕਿਸੇ ਦਾ ਬਲਾਤਕਾਰ ਕਿਸੇ ਦਾ ਕੁੜੀ ਦਾ ਕੀਤਾ ਜਾਂ ਚੋਰੀ ਠੱਗੀ ਕਰੀ ਆ ਜਾਂ ਜਿਹਨੇ ਕੋਈ ਮਾੜਾ ਕੰਮ ਕੀਤਾ। ਜਿਹੜੇ ਯਾਰ ਆਪਣੇ ਕੌਮ ਦੀ ਖਾਤਰ ਖੜ੍ਹਦੇ ਆ, ਉਹਨਾਂ ਦੇ ਖਿਲਾਫ ਤਾਂ ਤੁਸੀਂ ਨਾ ਇਹੋ ਜਿਹੀਆਂ ਵੀਡੀਓ ਪਾਇਆ ਕਰੋ। ਮੁੜ ਕੇ ਆ ਤੁਸੀਂ ਕਹਿ ਦਿੰਦੇ ਸਿੱਖਾਂ ਨੇ ਐਂ ਕਰਤਾ, ਅਤੇ ਕੱਲ੍ਹ ਨੂੰ ਨੁਕਸਾਨ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਆਂਢ ਗੁਆਂਢ ਕਰ ਜਾਂਦਾ। ਮੇਰੀ ਬਸ ਹੱਥ ਜੋੜ ਕੇ ਬੇਨਤੀ ਆ, ਤੁਸੀਂ ਬੋਲਣ ਲੱਗੇ ਥੋੜ੍ਹਾ ਜਿਹਾ ਨਾ ਦੇਖਿਆ ਕਰੋ। ਅਤੇ ਹੋਰ ਮੈਂ ਸਰਕਾਰ ਨੂੰ ਕਹਿੰਦਾ, ਚਾਰ ਤਰੀਕ ਦਾ ਰਿਜ਼ਲਟ ਆਵੇ, ਇੱਕ ਲੱਖ ਸਤਾਨਵੇਂ ਹਜ਼ਾਰ 'ਤੇ ਅੰਮ੍ਰਿਤਪਾਲ ਜਿੱਤਿਆ ਵਾ, ਉਹਦਾ ਸਵਾਗਤ ਕਰਨਾ ਚਾਹੀਦਾ। ਕੱਲ੍ਹ ਨੂੰ ਕੋਈ ਤਰਸੇਮ ਸਿੰਘ ਉਹਦੀ ਮਾਤਾ ਕੋਈ ਐਕਸ਼ਨ ਦਿੰਦਾ ਸਿੱਖ ਨੂੰ, ਇਹ ਕੋਈ ਗੱਲਬਾਤ ਹੁੰਦੀ ਆ, ਮੁੜ ਕੇ ਤੁਸੀਂ ਕਹੋਗੇ ਮਾਹੌਲ ਖਰਾਬ ਹੁੰਦਾ। ਇਹਦੇ ਨਾਲ ਪਹਿਲਾਂ ਤੁਸੀਂ ਮਸਲਾ ਸਾਂਭ ਲਿਆ ਕਰੋ ਨਾ। ਭਗਵੰਤ ਮਾਨ ਤਾਂ ਬੰਦੀ ਸਿੰਘਾਂ ਦੇ ਮਸਲਿਆਂ 'ਤੇ ਆਪ ਬਹਿੰਦਾ ਰਿਹਾ, ਅੱਜ ਪਤਾ ਨਹੀਂ ਕੀ ਗੱਲ ਆ। ਅੰਮ੍ਰਿਤਪਾਲ ਯਾਰ ਜਿੱਤਿਆ ਵਾ, ਕੋਈ ਮੈਂਬਰ ਜਿੱਤਿਆ ਮਾਨੇ ਦਾ ਪਾਰਲੀਮੈਂਟ ਦੀ ਵੋਟ ਜਿੱਤਿਆ। ਇਹ ਸਰਕਾਰ ਨੂੰ ਚਾਹੀਦਾ ਛੇਤੀ ਤੋਂ ਛੇਤੀ ਸਾਡਾ ਅੰਮ੍ਰਿਤਪਾਲ ਰਿਹਾ ਕੀਤਾ ਜਾਵੇ।